ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਸੋਹਣੇ ਸੋਹਣੇ ਜ਼ਰੂਰ ਕਮੈਂਟ ਕਰਕੇ ਜਾਇਆ ਕਰੋ ਤੁਹਾਨੂੰ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਜਿਹੜੇ ਮੇਰੇ ਨਿਊ ਸਬਸਕ੍ਰਾਈਬਰ ਮੇਰੇ ਨਾਲ ਜੁੜਦੇ ਆ, ਉਹ ਵੀ ਪਲੀਜ਼ ਵੀਡੀਓਜ਼ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਇਹ ਵੀਡੀਓ ਹੈਗੀ ਆ ਜੀ ਮਤਲਬ ਵੀਰਵਾਰ ਦੀ ਅਠਾਰਾਂ ਤਰੀਕ ਦੀ। ਤੇ ਸੁਬਾਹ ਸੁਬਾਹ ਮੈਂ ਮਤਲਬ ਆਪਣਾ ਰੋਟੀ ਪਾਣੀ ਦਾ ਕੰਮ ਸਮੇਟ ਕੇ, ਸਿਕੰਦਰ ਹੁਣਾਂ ਦੇ ਪਾਪਾ ਨੂੰ ਰੋਟੀ ਖਵਾ ਕੇ ਤੋਰ ਕੇ, ਤੇ ਆਪਣੀ ਜਿਹੜੀ ਬਿਸਤਰਿਆਂ ਦੀ ਚੱਕ ਧਰ ਸੀ ਉਹ ਸਮੇਟਣ ਲੱਗ ਪਈ। ਮਤਲਬ ਟਾਈਮ ਤਾਂ ਕਾਫੀ ਹੋ ਗਿਆ ਸੀ, ਨੌ ਵੱਜ ਗਏ ਸੀ। ਤੇ ਫਿਰ ਉਸ ਤੋਂ ਪਹਿਲਾਂ ਮੈਂ ਜਿਹੜੇ ਕੱਪੜੇ ਪਾਏ ਹੋਏ ਸੀ ਮਸ਼ੀਨ ਦੇ ਵਿੱਚ, ਵੈਸੇ ਤਾਂ ਵੀਰਵਾਰ ਅਸੀਂ ਕੱਪੜੇ ਧੋਂਦੇ ਨਹੀਂ ਆ, ਬਟ ਧੋਣੇ ਪਏ ਕਿਉਂਕਿ ਕੱਲ੍ਹ ਮਤਲਬ ਧੁੱਪੇ ਨਹੀਂ ਸੀ ਤੇ ਅੱਜ ਧੋਣੇ ਪਏ ਆ। ਜ਼ਿਆਦਾ ਔਖਾ ਹੋ ਜਾਂਦਾ ਫਿਰ ਕੱਪੜੇ ਜਦੋਂ ਜ਼ਿਆਦਾ ਜੁੜ ਜਾਂਦੇ ਆ, ਫਿਰ ਉਸ ਤੋਂ ਬਾਅਦ ਧੁੱਫਦੇ ਨਹੀਂ ਆ, ਇਸ ਕਰਕੇ ਔਖਾ ਹੋ ਜਾਂਦਾ ਵਾ। ਇੱਕ ਡੇਲੀ ਦੇ ਡੇਲੀ ਤਾਂ ਕਰਕੇ ਧੋਣੇ ਪੈਂਦੇ ਆ ਕਿ ਰੋਜ਼ ਚੇਂਜ ਵੀ ਕਰੀਦੇ ਆ। ਹੁਣ ਤਾਂ ਗਰਮੀ ਆ ਗਈ, ਤੁਹਾਨੂੰ ਪਤਾ ਹੀ ਆ, ਤੇ ਕੱਪੜੇ ਦੇਖੋ ਹੁੰਦੇ ਉਨੇ ਕੁ ਆ, ਫਿਰ ਬੱਚਿਆਂ ਦੇ ਨਾਲ ਤਾਂ ਔਖਾ ਵਾ। ਤੇ ਇੱਥੇ ਤਾਂ ਮੈਨੂੰ ਬਹੁਤ ਜ਼ਿਆਦਾ ਔਖਾ ਨਾ, ਮਤਲਬ ਮੇਰਾ ਲੱਕ ਦੁਖਣ ਲੱਗ ਪੈਂਦਾ ਵਾ। ਇੱਕ ਪਾਈਪ ਹੋਵੇ ਨਾ ਤੇ ਪਾਈਪ ਨਾਲ ਮਸ਼ੀਨ ਦੇ ਵਿੱਚ ਪਾਣੀ ਵੀ ਪੈ ਜੇ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਬਾਲਟੀਆਂ ਨਾਲ ਪਾਣੀ ਪਾ ਕੇ ਫਿਰ ਉਹ ਮਸ਼ੀਨ ਨੂੰ ਵਾਸ਼ ਵੀ ਕਰਨਾ ਹੁੰਦਾ ਵਾ, ਕੱਪੜੇ ਧੋਣ ਵਾਸਤੇ ਵਿੱਚ ਪਾਉਣਾ ਹੁੰਦਾ ਆ, ਕੱਪੜੇ ਹੰਗਾਲਣੇ ਵੀ ਹੁੰਦੇ ਆ, ਫਿਰ ਇੰਨਾ ਜ਼ਿਆਦਾ ਔਖਾ ਕੰਮ ਹੋ ਜਾਂਦਾ ਨਾ, ਮੇਰਾ ਤਾਂ ਲੱਕ ਦੁਖਣ ਲੱਗ ਪੈਂਦਾ। ਮੈਂ ਤਾਂ ਜਿਹੜੇ ਕੰਮ ਹੁੰਦੇ ਨਾ ਪਹਿਲਾਂ ਸਮੇਟ ਹੀ ਲੈਂਦੀ ਹਾਂ, ਜਿਵੇਂ ਅੰਦਰ ਦੀ ਚੱਕ ਧਰ ਹੋ ਗਈ ਅਤੇ ਰੋਟੀ ਪਾਣੀ ਦਾ ਉਹ ਕੰਮ ਸਮੇਟ ਕੇ ਫਿਰ ਹੀ ਮੈਂ ਕੱਪੜਿਆਂ ਨੂੰ ਲੱਗਦੀ ਹੁੰਦੀ। ਬਟ ਕਈ ਵਾਰੀ ਪਹਿਲਾਂ ਧੋਣੇ ਪੈਂਦੇ ਆ। ਹੁਣ ਮੈਨੂੰ ਇਹ ਸੀ ਕਿ ਹੁਣ ਨਾ ਵੈਸੇ ਡੇਲੀ ਮਤਲਬ ਦਸ ਵਜੇ ਬੱਤੀ ਚਲੇ ਜਾਂਦੀ ਆ, ਉਹ ਕਣਕਾਂ ਵੱਢਣ ਦੇ ਨਾ, ਇਸ ਕਰਕੇ ਰੋਜ਼ ਬੱਤੀ ਚੱਲ ਜਾਂਦੀ ਆ, ਸ਼ਾਮ ਨੂੰ ਆਉਂਦੀ ਆ ਪੰਜ ਛੇ ਵਜੇ, ਅਤੇ ਇਸ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਤੇ ਮੈਨੂੰ ਹੱਥ ਨਾਲ ਧੋਣੇ ਨਾ ਹੁਣ ਬਿਲਕੁਲ ਸੌਖਾ ਜਿਹਾ ਨਹੀਂ ਹੁੰਦਾ ਕੰਮ। ਹੱਥ ਨਾਲ ਉਂਝ ਹੀ ਆਦਤ ਜਿਹੀ ਨਹੀਂ ਰਹਿ ਗਈ, ਪਹਿਲਾਂ ਬਹੁਤ ਹੁੰਦੀ ਰਹੀ, ਬਟ ਹੁਣ ਨਹੀਂ ਦਿਲ ਕਰਦਾ ਮੈਨੂੰ ਨਾ, ਮਤਲਬ ਭਾਰੀ ਭਾਰੀ ਜਿਹਾ ਕੰਮ ਲੱਗਦਾ ਕਿ ਟਾਈਮ ਜ਼ਿਆਦਾ ਲੱਗਣਾ। ਇਸ ਕਰਕੇ ਮੈਨੂੰ ਇਹ ਹੁੰਦਾ ਕਿ ਮੈਂ ਮਸ਼ੀਨ 'ਚ ਹੀ ਪਾ ਕੇ ਧੋਵਾਂ, ਹੱਥਾਂ ਨਾਲ ਧੋਣ ਦਾ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਇਸ ਕਰਕੇ ਟਾਈਮ ਨਾਲ ਹੀ ਧੋਣੇ ਪੈਂਦੇ ਆ ਬੱਤੀ ਦਾ ਕਰਕੇ। ਨਹੀਂ ਤਾਂ ਮੈਂ ਦੁਪਹਿਰੇ ਵੀ ਧੋ ਲਾਂ ਅਤੇ ਚਾਹੇ ਸ਼ਾਮ ਨੂੰ ਵੀ, ਅਤੇ ਸਵੇਰੇ ਸਵੇਰੇ ਇਸ ਕਰਕੇ ਪਾ ਟਾਈਮ ਨਾਲ ਹੀ ਮਸ਼ੀਨ 'ਚ ਦਿੰਦੀ ਹਾਂ। ਅੱਠ ਮਤਲਬ ਸਾਢੇ ਸੱਤ ਅੱਠ ਵਜੇ ਕੱਪੜੇ ਮਸ਼ੀਨ ਦੇ ਵਿੱਚ ਪਾ ਦਿੰਦੀ ਹਾਂ। ਕੱਢਦੀ ਮੈਂ ਉਦੋਂ ਆ ਜਦੋਂ ਮੈਂ ਰੋਟੀ ਪਾਣੀ ਕਰ ਲਾਂ, ਮਤਲਬ ਹਾਲੇ ਬਰਤਨ ਵਾਸ਼ ਕਰਨ ਵਾਲੇ ਪਏ ਸੀ।
ਉਹ ਕਰੂੰਗੀ। ਅਤੇ ਇਹ ਹੋ ਗਿਆ ਜੀ ਸ਼ਾਮ ਦਾ ਟਾਈਮ। ਉਸ ਤੋਂ ਬਾਅਦ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਆਪਣਾ ਨਹਾ ਧੋ ਕੇ ਅਤੇ ਰੈਸਟ ਕੀਤੀ ਆ। ਇਹ ਹੈਗਾ ਜੀ ਸ਼ਾਮ ਦਾ ਸਾਢੇ ਛੇ ਵਜੇ ਦਾ ਟਾਈਮ ਅਤੇ ਇੱਥੇ ਮੈਂ ਧਰਨ ਲੱਗੀ ਸੀ ਮੂੰਗੀ ਮਸਰਾਂ ਦੀ ਦਾਲ। ਮਤਲਬ ਪੈਕਟ ਨਿਊ ਖੋਲ੍ਹਣ ਨਹੀਂ ਸੀ ਅਤੇ ਹਲਦੀ ਵੀ ਡੱਬੇ ਦੇ ਵਿੱਚੋਂ ਖਤਮ ਹੋਈ ਹੋਈ ਸੀ। ਅਤੇ ਮੇਰਾ ਅੱਜ ਇਰਾਦਾ ਸੀ ਚੁੱਲ੍ਹੇ 'ਤੇ ਅੱਗ ਬਾਲਣ ਦਾ ਅਤੇ ਮੈਂ ਚੁੱਲ੍ਹੇ 'ਤੇ ਧਰੂੰਗੀ। ਅਤੇ ਇੱਥੇ ਤਾਂ ਮੈਂ ਮਤਲਬ ਆਪਣਾ ਦਾਲ ਵਗੈਰਾ ਜਿਹੜੀ ਮਿਕਸ ਕਰਕੇ ਰੱਖ ਲਈ ਸੀ, ਪਾਣੀ ਵੀ ਭਰ ਲਿਆਂਦਾ ਸੀ ਪਤੀਲੇ ਦੇ ਵਿੱਚ, ਹਲਦੀ ਪਾਤੀ, ਲੂਣ ਵੀ ਪਾਤਾ ਅਤੇ ਹੁਣ ਉਸ ਤੋਂ ਬਾਅਦ ਮੈਂ ਚੁੱਲ੍ਹੇ 'ਤੇ ਅੱਗ ਬਾਲੂੰਗੀ। ਇਹ ਟਾਈਮ ਤੁਹਾਨੂੰ ਦੱਸਿਆ ਸਾਢੇ ਕੁ ਪੰਜ ਵਜੇ ਦਾ ਮਤਲਬ ਹੋਇਆ ਸੀ, ਸਾਢੇ ਪੰਜ ਛੇ ਵਜੇ ਦਾ। ਹੁਣ ਤਾਂ ਕਾਫੀ ਮਤਲਬ ਸੱਤ ਸਾਢੇ ਸੱਤ ਵਜੇ ਤੱਕ ਚਾਨਣ ਹੀ ਰਹਿੰਦਾ, ਫਿਰ ਉਸ ਤੋਂ ਬਾਅਦ ਹਨੇਰਾ ਹੋ ਜਾਂਦਾ ਵਾ। ਅੰਦਰ ਨਾ ਜੇ ਗੈਸ ਬਾਲੀਏ, ਦਾਲ ਬਣਾਉਣੀ ਸੀ, ਰੋਟੀਆਂ ਬਣਾਉਣੀਆਂ, ਫਿਰ ਰਾਤ ਨੂੰ ਨਾ ਸੁੱਤਾ ਨਹੀਂ ਜਾਂਦਾ, ਘੁੱਟ ਜਿਹਾ ਲੱਗਦਾ, ਅੰਦਰ ਸਾਰਾ ਤਪ ਜਾਂਦਾ, ਮਤਲਬ ਐਂ ਸੇਕ ਨਾ ਜਦੋਂ ਆਪਾਂ ਦਾਲ ਸਬਜ਼ੀ ਬਣਾਉਂਦੇ ਹਾਂ ਜਾਂ ਰੋਟੀਆਂ ਪਕਾਉਂਦੇ ਹਾਂ, ਸੇਕ ਸੇਕ ਜਿਹਾ ਹੋ ਜਾਂਦਾ, ਫਿਰ ਪੱਖੇ ਦੀ ਹਵਾ ਵੀ ਨਹੀਂ ਓਨੀ ਲੱਗਦੀ। ਫਿਰ ਇਸ ਕਰਕੇ ਮੈਂ ਸੋਚਿਆ ਕਿ ਮੈਂ ਚੁੱਲ੍ਹੇ 'ਤੇ ਹੀ ਦਾਲ ਬਣਾ ਲਾਂ, ਰੋਟੀ ਬਣਾ ਲਾਂ। ਦਾਲ ਮੇਰੀ ਬਣ ਗਈ ਸੀ। ਉਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਰੱਖਿਆ। ਉਸ ਤੋਂ ਬਾਅਦ ਮੈਂ ਮਤਲਬ ਆਪਣੇ ਜਿਹੜੇ ਗੰਢੇ ਸੀ ਉਹ ਕੱਟੇ ਅਤੇ ਫਿਰ ਜਿਹੜਾ ਮੈਂ ਤੜਕਾ ਸੀ ਮੈਂ ਉਹ ਅੰਦਰ ਗੈਸ 'ਤੇ ਹੀ ਲਗਾ ਲਿਆ। ਬਾਹਰ ਇਹ ਸੀ ਕਿ ਚੁੱਲ੍ਹੇ 'ਤੇ ਰੱਖੀ ਹੀ ਰੱਖਣੀ ਸੀ ਕੜਾਹੀ ਅਤੇ ਉਹ ਸਾਰੀ ਕਾਲੀ ਹੋ ਜਾਣੀ ਸੀ। ਦਾਲ ਮੈਂ ਬਣਾ ਕੇ ਅੰਦਰ ਲੈ ਆਂਦੀ ਸੀ, ਆਟਾ ਮੈਂ ਗੁੰਨ ਲਿਆ ਸੀ, ਪਹਿਲਾਂ ਤੋਂ ਹੀ ਰੱਖ ਦਿੱਤਾ ਸੀ ਅਤੇ ਹਨੇਰਾ ਹੋ ਗਿਆ ਸੀ, ਸਵਾ ਕੁ ਸੱਤ ਵਜੇ ਦਾ ਟਾਈਮ ਹੋ ਗਿਆ ਸੀ। ਅਤੇ ਬਾਅਦ ਵਿੱਚ ਫਿਰ ਮੈਂ ਬਾਹਰ ਬੈਠ ਕੇ ਅਤੇ ਰੋਟੀ ਬਣਾਉਣ ਲੱਗ ਪਈ। ਇੱਥੇ ਬਸ ਮੈਂ ਤੜਕਾ ਭੁੰਨਣ ਲੱਗ ਪਈ ਸੀ। ਮਤਲਬ ਤੜਕੇ ਦੇ ਵਿੱਚ ਆਪਾਂ ਕੁਝ ਜ਼ਿਆਦਾ ਨਹੀਂ ਪਾਵਾਂਗੇ, ਸਿਰਫ ਗੰਢੇ ਅਤੇ ਹਰੀਆਂ ਮਿਰਚਾਂ। ਅਤੇ ਅੱਜ ਮੈਨੂੰ ਲੱਭੀਆਂ ਹੀ ਨਾ, ਮਤਲਬ ਹੈ ਹੀ ਨਹੀਂ ਘਰੇ, ਲਿਆਉਣ ਵਾਲੀਆਂ ਵਾ, ਲਈਆਂ ਵੀ ਨਹੀਂ ਸੀ, ਸਬਜ਼ੀ ਨਹੀਂ ਨਾ ਲਈ ਸੀ ਅੱਜ, ਤਾਂ ਕਰਕੇ। ਇਸ ਕਰਕੇ ਵਿੱਚ ਥੋੜ੍ਹਾ ਜਿਹਾ ਮਸਾਲਾ ਪਾਇਆ, ਗਰਮ ਮਸਾਲਾ ਅਤੇ ਲਾਲ ਮਿਰਚ ਪਾਈ ਥੋੜ੍ਹੀ ਜਿਹੀ, ਅਤੇ ਕਸੂਰੀ ਮੇਥੀ ਵੀ ਖਤਮ ਹੋਈ ਹੋਈ ਸੀ, ਉਹ ਵੀ ਲਿਆਉਣ ਵਾਲੀ ਆ। ਅਤੇ ਦਾਲ ਦੇ ਵਿੱਚ ਵੀ ਆਪਾਂ ਤੁਹਾਨੂੰ ਪਤਾ ਹੀ ਆ, ਸਿੰਪਲੀ ਜੀ ਪਹਿਲਾਂ ਥੋੜ੍ਹਾ ਜਿਹਾ ਰਿਫਾਇੰਡ ਪਾਤਾ, ਫਿਰ ਹਲਦੀ ਅਤੇ ਫਿਰ ਲੂਣ, ਕੁਝ ਜ਼ਿਆਦਾ ਨਹੀਂ ਪਾਈਦਾ, ਮਤਲਬ ਸਿੰਪਲੀ ਜਿਹੀ ਦਾਲ ਹੈ, ਹਲਕਾ ਹਲਕਾ ਖਾਣਾ ਹੋਵੇ ਤਾਂ ਫਿਰ ਖਾਣ ਨੂੰ ਵੀ ਦਿਲ ਕਰਦਾ ਵਾ। ਸੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਦਾ ਮੇਰਾ ਵਲੋਗ? ਮੈਂ ਛੋਟੇ ਇਸ ਕਰਕੇ ਪਾਉਂਦੀ ਹਾਂ ਕਿ ਤੁਸੀਂ ਪਹਿਲਾਂ ਵਾਂਗੂ ਹੀ ਮੇਰਾ ਸਾਥ ਅਤੇ ਸਪੋਰਟ ਦਿਓ। ਮੈਂ ਫਿਰ ਤੋਂ ਆਪਣੇ ਵਲੋਗਿੰਗ ਦੀ ਸਟਾਰਟਿੰਗ ਕੀਤੀ ਹੋਈ ਆ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ, ਵਿੱਚ ਵਿਚਾਲੇ ਬਿਲਕੁਲ ਵੀ ਨਾ ਛੱਡਿਆ ਕਰੋ, ਸਕਿੱਪ ਨਾ ਕਰਿਆ ਕਰੋ। ਅਤੇ ਸੋ ਪਹਿਲਾਂ ਵਾਂਗੂ ਹੀ ਸਾਥ ਅਤੇ ਸਪੋਰਟ ਦਿਓ ਅਤੇ ਜਿਹੜੇ ਚੈਨਲ 'ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਇਹ ਹੈਗਾ ਸੀ ਜੀ ਮੇਰਾ ਰਾਤ ਦਾ ਰੋਟੀ ਪਾਣੀ, ਜਿਹੜਾ ਕਿ ਅੱਜ ਮੈਂ ਚੁੱਲ੍ਹੇ 'ਤੇ ਬਣਾਇਆ ਵਾ।
ਤੇ ਸੋ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ ਤੁਹਾਨੂੰ ਵੀਡੀਓ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਇਸ ਤੋਂ ਬਾਅਦ ਮੈਂ ਦਾਲ ਨੂੰ ਤੜਕਾ ਲਗਾ ਕੇ ਤੇ ਬਾਹਰ ਬੈਠ ਕੇ ਤੇ ਜਿਹੜਾ ਚੁੱਲ੍ਹੇ 'ਤੇ ਰੋਟੀ ਬਣਾਉਣ ਲੱਗ ਪਈ ਸੀ। ਸਿਕੰਦਰ ਸੁਲਤਾਨ ਉਹਨਾਂ ਨੂੰ ਮੈਂ ਆਪਣੇ ਕੋਲ ਹੀ ਆਵਾਜ਼ ਲਗਾ ਲਈ ਸੀਗੀ, ਪੁੱਤ ਆ ਕੇ ਤੇ ਰੋਟੀ ਖਾ ਲਓ। ਦੋਵੇਂ ਬੀਬੀ ਬੱਚੇ ਬਣ ਕੇ ਆਪਣੀ ਛੋਟੀ ਜਿਹੀ ਥਾਲੀ ਲੈ ਆਏ ਸੀ। ਫਿਰ ਮੈਂ ਇਹਨਾਂ ਨੂੰ ਥੋੜ੍ਹੀ ਜਿਹੀ ਦਾਲ ਪਾ ਕੇ ਠੰਡੀ ਪਾ ਕੇ ਰੱਖੀ ਸੀ, ਉਹ ਦਿੱਤੀ, ਫਿਰ ਰੋਟੀ ਦੀਆਂ ਬੁਰਕੀਆਂ ਕਰਕੇ ਰੱਖੀਆਂ ਸੀ। ਉਸ ਤੋਂ ਬਾਅਦ ਇਹਨਾਂ ਦੇ ਪਾਪਾ ਵੀ ਆ ਗਏ ਸੀ। ਸੋ ਅੱਜ ਦੀ ਵੀਡੀਓ ਦੀ ਆਪਾਂ ਕਰਦੇ ਹਾਂ ਐਂਡਿੰਗ ਇੱਥੇ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Okay, bye, take care, good night.
Sikandar ਵੀਰੇ ਨੂੰ ਰੋਟੀ ਖਵਾ ਦੇ। ਦਾਲ ਨਾ ਖਾ ਲਓ ਪੁੱਤੂ, ਉੱਦਾਂ ਖਾਈ ਜਾਂਦੇ। ਉਹ ਪਾ ਕੇ ਦਿੱਤੀ ਵਿੱਚ ਥਾਲੀ ਦੇ। ਓਏ ਸਿਆਣਾ ਪੋਤੀ। ਚਾ ਤਣ ਤੰਨੋ। ਨਾ ਪੁੱਤ, ਸੁੱਟੀ ਦੀ ਨਹੀਂ ਹੁੰਦੀ ਰੋਟੀ। ਹੋਰ ਦਵਾਂ? ਚੱਲ ਮੈਂ ਦਿੰਨੀ, ਰੁਕ ਜਾ।